ਵਾਹ ਵਾਹ ਗੁਮੇਸ਼ਵਰੀ ਵਾਹ ਵਾਹ ਤੂੰ ਪਵੜੀਉ ਗਮੇ ਗੋਮੂ ਨਾਮ ਨੂੰ ਵਾਹ ਵਾਹ ਕੋਈ ਨੂੰ ਨਾ ਮਾਉਂ ਨਾਉਂ ਵੇਖੋ ਨੀ ਜੋ ਪੂਰਿੰਜਾ ਦੀ ਮਾਤਾ ਅੱਜ ਵਿਹੜੇ ਪਾਸੇ ਨਾ ਦਿਗਰ ਨੇ ਖਮਕੋ ਸੁ ਭਾਈ ਖਵਾ ਤਾਂ ਓਏ ਭਈਓ ਗੋਲੀ ਪਾਵੜੀਆ ਤારી ਢੂਲ ਡੇਗਲਾ ਦੀ ਜੇਗ ਵਗੜ ਵਗੜ ਪਾਉ ਬਾਈ ਪਾਉ ਬਲੀ ਅਹ ਬਾਈ ਅਧਿਸ਼ਣ ਵੇਲਾ ਦਾ ਇਹ ਸਮੋਹ ਲੈ ਵਾ ਵਾ ਸੰਗਰ ਸਤੂ ਮਹਾਰੀ ਮਾਤਾ ਐ ਆਜ ਦੇ ਵੇਲਾ ਇਹ ਅਧਿਸ਼ਣ ਪਾਲਾ ਸਤੂ ਤੋਂ ਮੰਗਵਾਨੇ ਵਾ ਵਾ ਜੇ ਤਾਰੀਕਾ ਭਕਤੋ ਪਾਉ ਜਿਵੇਂ ਭਕਤੋ ਨਹੀਂ ਵੇਲਾ ਜਿਵੇਂ ਭਕਤੋ ਨਹੀਂ ਜਿਵੇਂ ਰਾ ਇਹ ਖਰੋ